ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਆਲੂ ਬਣਾਵਾਂਗੇ ਜਿਹੜੇ ਵਰਤ ਵਿੱਚ ਆਲੂ ਖਾਧੇ ਜਾਂਦੇ ਬਿਨਾਂ ਪਿਆਜ਼ ਲਸਣ ਤੋਂ। ਤੇ ਇੱਥੇ ਮੈਂ 500 ਗ੍ਰਾਮ ਆਲੂ ਲਏ ਸੀ ਤੇ ਆਲੂਆਂ ਨੂੰ ਅਸੀਂ ਉਬਾਲ ਲਿਆ ਸੀ ਤੇ ਉਬਾਲ ਕੇ ਅਸੀਂ ਆਲੂ ਛਿੱਲ ਲਏ ਸੀ। ਆਲੂਆਂ ਦਾ ਅਸੀਂ ਮਸਾਲਾ ਤਿਆਰ ਕਰਾਂਗੇ ਕੂੰਡੇ ਡੰਡੇ ਦੇ ਵਿੱਚ। ਤੇ ਇੱਥੇ ਮੈਂ ਇੱਕ ਚਮਚਾ ਲਿਆ ਸੀ ਸਾਬਤ ਧਨੀਆ, ਅੱਧੇ ਚਮਚੇ ਤੋਂ ਘੱਟ ਪਾਵਾਂਗੇ ਆਪਾਂ ਸੌਂਫ, 12 ਤੋਂ 13 ਅਸੀਂ ਕਾਲੀ ਮਿਰਚ ਪਾ ਦੇਵਾਂਗੇ। ਇੱਥੇ ਲਿਆ ਸੀ ਅਸੀਂ ਅਦਰਕ। ਤੇ ਹੁਣ ਅਸੀਂ ਇਹਦੇ ਵਿੱਚ ਦੋ ਤਿੰਨ, ਇੱਕ ਮੈਂ ਲਾਲ ਮਿਰਚ ਲਈ ਸੀ, ਦੋ ਹਰੀਆਂ ਮਿਰਚਾਂ ਪਾ ਦੇਵਾਂਗੇ। ਤੇ ਇੱਥੇ ਆਪਾਂ ਲਿਆ ਸੀ ਹਰਾ ਧਨੀਆ। ਹਰਾ ਧਨੀਏ ਨੂੰ ਵੀ ਆਪਾਂ ਇਹਨੂੰ ਨਾਲ ਹੀ ਕੁੱਟ ਦੇਵਾਂਗੇ ਮਸਾਲੇ ਨੂੰ। ਤੇ ਇਸ ਤਰ੍ਹਾਂ ਆਪਾਂ ਕੁੱਟ ਕੇ ਮਸਾਲਾ ਬਣਾਈਏ ਤੇ ਬਹੁਤ ਜ਼ਿਆਦਾ ਟੇਸਟ ਆਪਣੇ ਆਲੂ ਬਣਦੇ ਆ। ਤੇ ਇਹਨੂੰ ਆਪਾਂ ਇਸ ਤਰ੍ਹਾਂ ਨੂੰ ਡੰਡੇ ਦੇ ਨਾਲ, ਡੰਡੇ ਕੂੰਡੇ ਦੇ ਨਾਲ ਆਪਾਂ ਕੁੱਟ ਦੇਵਾਂਗੇ। ਮਸਾਲੇ ਨੂੰ ਅਸੀਂ ਕੁੱਟ ਲਿਆ ਸੀ ਤੇ ਮਸਾਲੇ ਨੂੰ ਆਪਾਂ ਇਸ ਤਰ੍ਹਾਂ ਦਾ ਕੁੱਟਣਾ ਸੀ। ਤੇ ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਇਹ ਵਾਲੇ ਆਲੂ ਬਣਾ ਕੇ ਦੇਖਿਓ। ਤੇ ਵੀਡੀਓ ਦੇਖਣ ਤੋਂ ਪਹਿਲਾਂ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀ। ਗੈਸ ਉੱਪਰ ਆਪਾਂ ਕੜਾਹੀ ਰੱਖਤੀ, ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੇਲ ਪਾ ਕੇ ਅਸੀਂ ਇਹਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਇੱਥੇ ਲਿਆਵਾਂ ਜੀ ਆਪਾਂ ਖੜੇ ਮਸਾਲੇ, ਜੀਰਾ, ਲਾਲ ਮਿਰਚ, ਤੇਜ ਪੱਤਰ ਤੇ ਇੱਥੇ ਥੋੜ੍ਹਾ ਜਿਹਾ ਮੈਂ ਅਦਰਕ ਬਰੀਕ ਕੱਟ ਲਿਆ ਸੀ ਤੇ ਇਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਜੀਰਾ ਤੜਕਿਆ ਗਿਆ, ਹੁਣ ਇੱਥੇ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਤੁਸੀਂ ਗ੍ਰਾਈਂਡ ਵੀ ਕਰ ਸਕਦੇ ਜੋ ਤੇ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਪਾਤਾ ਸੀ। ਟਮਾਟਰਾਂ ਨੂੰ ਅਸੀਂ ਸੌਫਟ ਹੋਣ ਤੱਕ ਪਕਾ ਲਵਾਂਗੇ। ਹੁਣ ਅਸੀਂ ਪਾ ਦੇਵਾਂਗੇ ਜਿਹੜਾ ਅਸੀਂ ਮਸਾਲੇ ਨੂੰ ਕੁੱਟਿਆ ਸੀ। ਤੇ ਨਾਲ ਹੀ ਪਾ ਦੇਵਾਂਗੇ ਇੱਥੇ ਆਪਾਂ ਮਸਾਲੇ, ਨਮਕ, ਲਾਲ ਮਿਰਚ, ਸੁੱਕੀ ਮੇਥੀ, ਹਲਦੀ ਤੇ ਜੀਰਾ। ਇਹ ਆਪਾਂ ਮਸਾਲੇ ਸਾਰੇ ਪਾ ਦੇਵਾਂਗੇ। ਮਸਾਲੇ ਪਾ ਕੇ ਹੁਣ ਅਸੀਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਤੇ 2-3 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਇੱਥੇ ਥੋੜ੍ਹਾ ਜਿਹਾ ਪਾਣੀ ਪਾ ਕੇ ਟਮਾਟਰਾਂ ਨੂੰ ਆਪਾਂ ਪਕਾ ਲਵਾਂਗੇ। ਮਸਾਲੇ ਨੂੰ ਅਸੀਂ 3-4 ਮਿੰਟ ਪਕਾ ਲਿਆ ਸੀ ਤੇ ਹੁਣ ਅਸੀਂ ਆਲੂ ਪਾ ਦੇਵਾਂਗੇ ਤੋੜ ਕੇ ਹੱਥ ਦੇ ਨਾਲ ਹੀ।
ਆਲੂਆਂ ਨੂੰ ਪਾ ਕੇ ਹੁਣ ਅਸੀਂ ਤੜਕੇ ਦੇ ਵਿੱਚ ਆਲੂ ਮਿਕਸ ਕਰ ਦੇਵਾਂਗੇ। ਇੱਥੇ ਹੁਣ ਅਸੀਂ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਤੇ ਹੁਣ ਅਸੀਂ ਇਹਨੂੰ ਇੱਕ ਵਾਰੀ ਇਹਨੂੰ ਮਿਕਸ ਕਰਕੇ ਤੇ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੂੰ 8-9 ਮਿੰਟ ਹੋ ਗਏ ਸੀ ਰਿੱਝਦੀ ਨੂੰ। ਤੇ ਇਹ ਅਸੀਂ ਆਪਣੇ ਮੁਤਾਬਕ, ਜੇ ਆਪਾਂ ਸੰਘਣੀ ਪਸੰਦ ਕਰਦੇ ਆ ਜਾਂ ਆਪਾਂ ਥੋੜਾ ਸੂਪ ਵਾਲੀ ਪਸੰਦ ਕਰਦੇ ਆ, ਫਿਰ ਆਪਾਂ ਇਸੇ ਤਰ੍ਹਾਂ ਦੀ ਰਹਿਣ ਦੇਵਾਂਗੇ। ਸਬਜ਼ੀ ਨੂੰ ਅਸੀਂ 2 ਮਿੰਟ ਵਾਸਤੇ ਹੋਰ ਪਕਾ ਲੈਂਦੇ ਆ। ਤੇ ਸਬਜ਼ੀ ਤੁਸੀਂ ਦੇਖ ਸਕਦੇ, ਬਹੁਤ ਵਧੀਆ ਸਬਜ਼ੀ, ਸੰਘਣੀ ਸੰਘਣੀ, ਕਲਰ ਵੀ ਬਹੁਤ ਵਧੀਆ ਸਬਜ਼ੀ ਦਾ ਆਇਆ ਆ। ਆਲੂਆਂ ਦੀ ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਆਲੂਆਂ ਦੀ ਸਬਜ਼ੀ ਨੂੰ ਮੈਂ 10 ਤੋਂ 12 ਮਿੰਟ ਪਕਾ ਲਿਆ ਸੀ। ਸਬਜ਼ੀ ਬਣ ਕੇ ਤਿਆਰ ਆ ਤੇ ਸਬਜ਼ੀ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੋਈ ਆ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾ ਦੇਵਾਂਗੇ ਗਰਮ ਮਸਾਲਾ ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ। ਤੇ ਇਹ ਆਪਣੇ ਵਰਤ ਵਾਲੇ ਆਲੂ ਬਣ ਕੇ ਤਿਆਰ ਆ, ਬਿਨਾਂ ਪਿਆਜ਼ ਤੋਂ, ਲਸਣ ਤੋਂ। ਬਹੁਤ ਵਧੀਆ ਇਹ ਟੇਸਟ ਬਣਦੇ ਆ। ਜੇ ਤੁਹਾਨੂੰ ਮੇਰੇ ਵਰਤ ਵਾਲੇ ਆਲੂ ਦੀ ਰੈਸਪੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।